ਕਿਉਂ ਹਲੇ ਜਿਹੜਾ ਗੂਠੇ ਦੇ ਕੇ ਆਏ ਸੀ ਮੋਦੀ ਦੇ ਗਲ 'ਚ ਹਲੇ ਚੇਤੇ ਨਹੀਂ। ਦੇਸ਼ ਦੇ ਜੈ ਜਵਾਨ ਜੈ ਕਿਸਾਨ ਨੂੰ ਪਿਆਰ ਨਾਲ ਗੱਲ ਕਰੋ। ਮੋਦੀ ਸਾਹਿਬ, ਤੁਹਾਡਾ ਇੰਜਨ ਉਂਜਨ ਤਾਂ ਅਸੀਂ ਫੇਲ ਕਰ ਦੇਣਾ ਆ। ਮੈਂ ਤਾਂ ਕਿਹਾ ਸੀ ਕਿ ਇਹਨਾਂ ਦੇ ਸਾਰੇ ਪ੍ਰੋਗਰਾਮ ਉੱਥੇ ਥਾਣੇ 'ਚ ਹੀ ਕਰਾ ਦਿਓ ਭਾਜਪਾ ਵਾਲਿਆਂ ਦੇ। ਵੈਸੇ ਪੰਜਾਬੀਆਂ ਨੇ ਤੁਹਾਡੀਆਂ ਚੀਕਾਂ ਕਢਾਈਆਂ ਪਈਆਂ ਨੇ। ਸੰਧੂ ਨੂੰ ਕਿਤੇ ਘਾਊ ਮਾਊ ਨਾ ਹੋਣ ਲੱਗ ਪਏ ਅੱਜ, ਕਿਤੇ ਹੋਰ ਦਿਲ ਦਾ ਦੌਰਾ ਪੈਣ ਲੱਗ ਪਏ ਕਿ ਕੀ ਪੰਗਾ ਪੈ ਗਿਆ ਜੀ। ਉਹਨਾਂ ਦਾ ਸਤਿਕਾਰ ਕਰੋ ਜਿਹੜਾ ਦੇਸ਼ ਲਈ ਮਿਟਦਾ ਹੈ। ਜਿਹੜਾ ਮੁੱਖ ਮੰਤਰੀ ਆ ਪਾਣੀ ਦੀ ਬੋਤਲ ਪੀਤੀ, ਮੂੰਹ ਧੋਤਾ, ਉਹ ਜੂਠਾ ਪਾਣੀ ਸਿਰ 'ਚ ਪਾ ਲਿਆ, ਤੇ ਕੀ ਇਹ ਬੰਦਿਆਂ ਵਾਲੀ ਕਰਤੂਤ ਆ? ਮੋਦੀ ਤਾਂ ਐਵੇਂ ਆਖੀ ਜਾਂਦਾ ਨਾ double engine, double engine, double engine ਤਾਂ ਇੱਥੇ ਇਕੱਠਾ ਹੋ ਗਿਆ। ਪਹਿਲਾਂ ਅਸੀਂ ਜਿੱਤ ਜਿਹਨੂੰ ਤੁਸੀਂ ਜਿਤਾਇਆ ਉਹ ਵੀ, ਤੇ ਦੂਜਾ ਇੰਜਨ ਜਿਹੜਾ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਹਮੇਸ਼ਾ ਬੜੇ ਵੱਡੀ ਗਿਣਤੀ 'ਚ ਵੋਟਾਂ ਪੈਂਦੀ ਰਹੀ ਆ, ਉਹ ਵੀ ਅੱਜ ਸਾਡੇ ਕੋਲ ਬੈਠੇ ਆ। ਮੋਦੀ ਸਾਹਿਬ, ਤੁਹਾਡਾ ਇੰਜਨ ਉਂਜਨ ਤਾਂ ਅਸੀਂ ਫੇਲ ਕਰ ਦੇਣਾ। ਵੈਸੇ ਪੰਜਾਬੀਆਂ ਨੇ ਤੁਹਾਡੀਆਂ ਚੀਕਾਂ ਕਢਾਈਆਂ ਪਈਆਂ ਨੇ। ਜਿੱਥੇ ਜਾਂਦੇ ਨੇ ਮੈਨੂੰ ਲੱਗਦਾ ਸੌ ਬੰਦਾ ਨਹੀਂ ਹੁੰਦਾ ਅੱਗੇ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ ਆ। ਮੈਂ ਤਾਂ ਕਿਹਾ ਸੀ ਕਿ ਇਹਨਾਂ ਦੇ ਸਾਰੇ ਪ੍ਰੋਗਰਾਮ ਉੱਥੇ ਥਾਣੇ 'ਚ ਹੀ ਕਰਾ ਦਿਓ ਭਾਜਪਾ ਵਾਲਿਆਂ ਦੇ, ਜਾਂ ਪੁਲਿਸ ਲਾਈਨ 'ਚ ਕਰਾ ਦਿਓ। ਕਮਾਲ ਦੀ ਗੱਲ ਹੈ, ਜਿਨ੍ਹਾਂ ਅੰਨਦਾਤਾ ਜਿਹੜਾ ਦੇਸ਼ ਨੂੰ ਅਨਾਜ ਦਵੇ, ਦੋ ਪਰਸੈਂਟ ਤੋਂ ਘੱਟ ਰਕਬੇ ਦੀ ਵਾਹੀ, ਪੰਜਾਹ ਪਰਸੈਂਟ ਅਨਾਜ ਦੇ ਭੰਡਾਰ 'ਚ ਤੁਹਾਡਾ ਯੋਗਦਾਨ, ਦੋ ਪਰਸੈਂਟ ਆਬਾਦੀ, ਨੱਬੇ ਪਰਸੈਂਟ ਕੁਰਬਾਨੀ। ਜੇ ਦਿੱਲੀ 'ਚ ਝੰਡਾ ਝੂਲਦਾ ਨਾ ਜੀ ਸਾਧ ਸੰਗਤ ਜੀ, ਇਹ ਤੁਹਾਡੇ ਕਰਕੇ ਝੂਲਦਾ। ਜੇ ਫੂਡ ਸਿਕਿਉਰਿਟੀ ਉਹਦੇ ਤੁਹਾਡੇ ਕਰਕੇ ਆ। ਔਰ ਮੈਂ ਹੈਰਾਨ ਹੋ ਰਿਹਾ ਸੀ, ਬਿੱਟੂ ਔਰ ਹੰਸਰਾਜ ਹੰਸ ਕੀ ਬਿਆਨ ਦੇ ਰਿਹਾ ਕਿ ਸਾਡਾ ਮੌਕਾ ਆ ਲੈਣ ਦਿਓ, ਇੱਕ ਤਰੀਕ ਲੰਘ ਲੈਣ ਦਿਓ, ਤੁਹਾਨੂੰ ਉਹ ਸਬਕ ਸਿਖਾਵਾਂਗੇ ਕਿ ਤੁਸੀਂ ਯਾਦ ਕਰੋਗੇ। ਕਿਉਂ ਹਲੇ ਜਿਹੜਾ ਗੂਠੇ ਦੇ ਕੇ ਆਏ ਸੀ ਮੋਦੀ ਦੇ ਗਲ 'ਚ ਹਲੇ ਚੇਤੇ ਨਹੀਂ, ਇੱਥੇ ਜਿਹੜੇ ਹਾਰ ਪਾਏ ਸੀ ਉਹ ਗੱਲ ਚੇਤੇ ਨਹੀਂ। ਅੰਨਦਾਤਾ ਨਾਲ, ਦੇਸ਼ ਦੇ ਜੈ ਜਵਾਨ ਜੈ ਕਿਸਾਨ ਨੂੰ ਪਿਆਰ ਨਾਲ ਗੱਲ ਕਰੋ, ਉਹਨਾਂ ਦਾ ਸਤਿਕਾਰ ਕਰੋ ਜਿਹੜਾ ਦੇਸ਼ ਲਈ ਮਿਟਦਾ ਹੈ, ਮਰ ਮਿਟ ਜਾਂਦਾ, ਦੇਸ਼ ਦੇ ਫੂਡ ਦੇ ਭੰਡਾਰ 'ਚ ਯੋਗਦਾਨ ਪਾਉਂਦਾ। ਮਗਰ ਅੱਜ ਉਹਨੂੰ ਡਰਾਉਣਾ, ਧਮਕਾਉਣਾ, ਉਹਦੇ ਨਾਲ ਇਹ ਜਿਹੀ ਸ਼ਬਦਾਵਲੀ ਵਰਤਣੀ ਕਿ ਸਟੇਟ ਦੀ ਮਸ਼ੀਨਰੀ ਦੇਸ਼ ਦੇ ਅੱਸੀ ਪਰਸੈਂਟ ਕਿਸਾਨਾਂ ਨੂੰ ਮਾਰ ਦੂ। ਜੇ ਕਿਸਾਨ ਮਰ ਜੂ ਤੇ ਖੇਤ ਮਜ਼ਦੂਰ ਵੀ ਮਰੂ, ਖੇਤ ਮਜ਼ਦੂਰ ਮਰੂ ਤੇ ਵਪਾਰੀ ਵੀ ਮਰੂ, ਜੇ ਵਪਾਰੀ ਮਰੂ ਤੇ ਦੇਸ਼ ਦੀ ਸਾਰੀ ਅਰਥ ਵਿਵਸਥਾ ਖਤਮ ਹੋ ਜੂ। ਕਿਤੇ ਵਿਚਾਰੋ ਇਹ ਹੰਕਾਰੀ ਭਾਜਪਾ ਦੇ ਲੀਡਰ ਕਰਦੇ ਕੀ ਫਿਰਦੇ ਆ। ਅੱਜ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੇ ਆ, ਇੱਕ ਕਿੱਤੇ ਵਾਲੇ ਨੂੰ ਦੂਜੇ ਕਿੱਤੇ ਵਾਲੇ ਨਾਲ ਲੜਾਉਣਾ ਚਾਹੁੰਦੇ ਆ। ਇਸ ਲਈ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਵਾਸਤੇ ਸਾਰਿਆਂ ਨੇ ਇਕੱਤਰ ਹੋ ਕੇ, ਤਗੜੇ ਹੋ ਕੇ ਜੋਸ਼ੀ ਸਾਹਿਬ ਨੂੰ ਜਿਤਾਓ। ਹਾਂ, ਇਹ ਜ਼ਰੂਰ ਹੈ ਕਿ ਆ ਬਦਲਾਵ ਦੇ ਨਾਂ ਤੇ ਸਾਧ ਸੰਗਤ ਜੀ ਤੁਸੀਂ ਸਾਰੇ ਇੱਥੇ ਆਏ ਹੋ, ਇਹ ਦਸਤਾਰ ਕਿਹਦੀ ਬਖਸ਼ਿਸ਼ ਹੈ?
ਇਹ ਦਸਤਾਰ ਕਿਹਦੀ ਬਖਸ਼ਿਸ਼ ਹੈ ਜੀ? ਅਕਾਲ ਪੁਰਖ ਦੀ, ਸੱਚੇ ਪਾਤਸ਼ਾਹ ਦੀ। ਤੇ ਜਿਹੜਾ ਮੁੱਖ ਮੰਤਰੀ ਇਹ ਦਸਤਾਰ ਦਾ ਸਤਿਕਾਰ ਨਾ ਕਰੇ, ਕੀ ਅਸੀਂ ਉਹਦਾ ਸਤਿਕਾਰ ਕਰ ਸਕਦੇ? ਜਿਹੜਾ ਮੁੱਖ ਮੰਤਰੀ ਆ ਪਾਣੀ ਦੀ ਬੋਤਲ ਪੀਤੀ, ਮੂੰਹ ਧੋਤਾ, ਉਹ ਜੂਠਾ ਪਾਣੀ ਸਿਰ 'ਚ ਪਾ ਲਿਆ, ਤੇ ਕੀ ਇਹ ਬੰਦਿਆਂ ਵਾਲੀ ਕਰਤੂਤ ਆ? ਕੀ ਇਹ ਸਤਿਕਾਰ ਹੈ ਦਸਤਾਰ ਦਾ? ਦੂਜੀ ਗਲਤੀ ਆ, ਮੈਂ ਇੱਕ ਵਾਲੀਬਾਲ ਦੀ ਮੈਚ ਖੇਡਣ ਡਿਆ ਸੀ, Video ਵਾਇਰਲ ਹੋਈ ਹੈ। ਸਾਧ ਸੰਗਤ ਜੀ, ਮੈਚ ਖੇਡਦਾ ਖੇਡਦਾ ਇਸ ਤਰ੍ਹਾਂ ਦਸਤਾਰ ਲਾ ਕੇ ਲਾਤੀ ਜਿਵੇਂ ਸਿਰ 'ਚ ਕੋਈ ਟੋਪੀ ਪਾਈ ਹੁੰਦੀ ਹੈ। ਕੀ ਇਹ ਦਸਤਾਰ ਦਾ ਸਤਿਕਾਰ ਹੈ? ਕੀ ਇਹ ਬਦਲਾਵ ਹੈ? ਔਰ ਜਿਹੜਾ ਮੁੱਖ ਮੰਤਰੀ ਮਾਂ ਦੀਆਂ ਝੂਠੀਆਂ ਸਹੁੰਆਂ ਖਾਵੇ, ਆਪ ਦੀ ਬੇਟੀ ਦੇ ਨਾ ਹੋ ਸਕਿਆ, ਸਾਧ ਸੰਗਤ ਜੀ, ਕੀ ਉਹ ਤੁਹਾਡਾ ਕਦੇ ਬਣ ਸਕਦਾ? ਮੈਂ ਭੈਣ ਜੀ ਕੱਲ ਵੀ ਇਹ ਗੱਲ ਕਰ ਰਿਹਾ ਸਾਂ, ਕਮਾਲ ਦੀ ਗੱਲ ਹੈ, ਬਰਨਾਲੇ ਦੀ ਧਰਤੀ ਤੇ ਕੇਜਰੀਵਾਲ ਕੀ ਕਹਿ ਰਿਹਾ? ਕਹਿੰਦਾ ਜੀ ਕਿੱਡੀ ਕਿਤਨੀ ਬੜੀ ਕੁਰਬਾਨੀ ये भगवंत मान ने दी है कि उसने आज अपनी माता के सिर पे हाथ रख के ये सौं खाई है, कसम ली है कि आज के बाद शराब नहीं पीऊंगा। ਅੱਜ ਜਰਮਨੀ ਦੇ ਜਹਾਜ਼ ਤੋਂ ਲਾਹਤਾ ਉਹਨੂੰ, ਜਰਮਨੀ ਤੋਂ ਜਹਾਜ਼ ਨਹੀਂ ਚੜਨ ਦਿੱਤਾ ਕਿ ਵੱਧ ਖਾਧੀ ਪੀਤੀ ਹੈ, ਲੱਤਾਂ ਭਾਰ ਨਹੀਂ ਚੱਲਦੀਆਂ। ਕੀ ਇਹ ਬਦਲਾਵ ਹੈ? ਤੇ ਇਹ ਕੁਰਬਾਨੀ ਹੈ ਜੀ, ਸ਼ਰਾਬ ਛੱਡਣੀ ਕੁਰਬਾਨੀ ਹੈ। ਸਾਨੂੰ ਨਹੀਂ ਪਤਾ ਸੀ ਪੰਜਾਬ ਦੀ ਧਰਤੀ ਤਾਂ ਦੇਸ਼ ਲਈ ਕੁਰਬਾਨ ਹੋਣੇ ਨੂੰ ਕੁਰਬਾਨੀ ਮੰਨਦੀ ਆ, ਕੌਮ ਲਈ ਕੁਰਬਾਨ ਹੋਣ ਨੂੰ ਕੁਰਬਾਨੀ ਮੰਨਦੀ ਆ। ਸਾਧ ਸੰਗਤ ਜੀ, ਇਹ ਕਿਹੜੀ ਕੁਰਬਾਨੀ ਹੈ? ਇਸ ਲਈ ਇਹ ਸਾਰੇ ਮੁੱਦੇ, ਲੋਕਾਂ ਨੂੰ ਅੱਜ ਆਟਾ ਦਾਲ ਨਹੀਂ ਮਿਲਦਾ, ਪੰਜ ਕਿਲੋ ਕਣਕ ਕਰਤੀ ਆ, ਜਦ ਕਿ ਕਹਿੰਦੇ ਸੀ ਪੰਜਾਹ ਕਿਲੋ ਦਵਾਂਗੇ, ਹੁਣ ਕਿੰਨੀ ਆਉਂਦੀ ਆ? ਪੰਜ ਕਿਲੋ। ਕਈਆਂ ਦੇ ਕਾਰਡ ਕੱਟਦੇ। ਕਹਿੰਦੇ ਬੇਰੋਜ਼ਗਾਰੀ ਭੱਤਾ ਦਵਾਂਗੇ, ਚੌਵੀ ਸੌ ਬੇਰੋਜ਼ਗਾਰੀ ਭੱਤਾ ਦੇਣਾ ਸੀ, ਇੱਕ ਮਹੀਨੇ ਦਾ ਹਿਸਾਬ ਚੌਵੀ ਸੌ, ਤੇ ਅੱਜ ਛੱਬੀ ਮਹੀਨੇ ਹੋ ਗਏ, ਕਿੰਨੇ ਪੈਸੇ ਬਣਦੇ ਆ? ਬਾਹਠ ਹਜ਼ਾਰ ਰੁਪਈਆ ਤੇ ਕੱਲੇ ਕੱਲੇ ਨੌਜਵਾਨ ਦਾ ਬਕਾਇਆ। ਇਹ ਜਦੋਂ ਆਉਣ ਨਾ ਝਾੜੂ ਵਾਲੇ, ਸਾਡਾ ਵੀਰ ਆਵੇ ਧਾਲੀਵਾਲ, ਉਹਨੂੰ ਕਹਿਓ ਸਾਡਾ ਹੱਕ ਇੱਥੇ ਰੱਖ। ਆ ਧੀਆਂ ਭੈਣਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਈਆ, ਛੱਬੀ ਹਜ਼ਾਰ ਇੱਕ ਇੱਕ ਧੀ ਭੈਣ ਦਾ ਡਿਊ ਹੈ। ਜੇ ਇੱਕ ਘਰ 'ਚ ਚਾਰ ਧੀਆਂ ਭੈਣਾਂ ਨੇ, ਇੱਕ ਲੱਖ ਚਾਰ ਹਜ਼ਾਰ ਰੁਪਈਆ ਇੱਕ ਘਰ ਦਾ ਬਕਾਇਆ ਇਹਨਾਂ ਪ੍ਰਤੀ ਖੜਾ। ਪੱਚੀ ਸੌ ਪੈਨਸ਼ਨ ਕਹਿੰਦੇ ਸਨ, ਇਕਵੰਜਾ ਹਜ਼ਾਰ ਸ਼ਗਨ ਸਕੀਮ ਕਹਿੰਦੇ ਸਨ, ਕਿਹੜਾ ਵਾਅਦਾ ਪੂਰਾ ਕੀਤਾ ਸਾਧ ਸੰਗਤ ਜੀ? ਇਹ ਕਹਿੰਦੇ ਅਸੀਂ ਤਿੰਨ ਸੌ ਯੂਨਿਟ ਮਾਫ ਕੀਤੇ। ਆ ਦੱਸਿਓ ਜੀ, ਅਸੀਂ ਦੋ ਹਜ਼ਾਰ ਸੱਤ 'ਚ ਕਿੰਨੇ ਯੂਨਿਟ ਮਾਫ ਕੀਤੇ? ਦੱਸਿਓ। ਹੈਂ, ਕਦੋਂ ਕੁੰਡੀਆਂ ਲੱਗੀਆਂ ਸੀ ਸਿੱਧੀਆਂ, ਕਦੋਂ ਲੱਗੀਆਂ ਸੀ ਦੱਸ?
ਤੈਨੂੰ ਤਾਂ ਪਤਾ, ਤੂੰ ਤੈਨੂੰ ਸਾਰੀ ਕਹਾਣੀ ਦਾ ਪਤਾ। ਕਈ ਲਾਉਂਦੇ ਰਹੇ ਆਪਣੇ ਚੋਂ ਇੱਥੇ ਬੈਠੇ ਆ। ਮੈਂ ਕਹਿੰਦਾ ਮੇਰੇ ਘੋਰ ਵਿਰੋਧੀ ਨੇ ਵੀ ਕੁੰਡੀ ਲਾ ਕੇ ਰੱਖੀ। ਤੂੰ ਹੁਣ ਤਿੰਨ ਸੌ ਦੀ ਗੱਲ ਕਰਦਾ ਸੀ, ਦੋ ਹਜ਼ਾਰ ਸੱਤ 'ਚ ਹਜ਼ਾਰ ਯੂਨਿਟ ਮਾਫ ਕਰਤੇ। ਅਸੀਂ ਕਿਸੇ ਬਿਜਲੀ ਵਾਲੇ ਨੂੰ ਇੱਥੇ ਵੜਨ ਹੀ ਨਹੀਂ ਦਿੰਦੇ ਹਾਂ ਕਿ ਭਾਈ ਆ ਕਾਹਦੇ ਲਈ ਗਰੀਬਾਂ ਨੂੰ ਤੰਗ ਕਰਨਾ। ਇਸ ਲਈ ਮੇਰੇ ਵੀਰੋ, ਆ ਮੋਦੀ ਦੀ ਸਰਕਾਰ ਨੇ ਡੀਜ਼ਲ ਜਿਹੜਾ ਚਾਲੀ ਰੁਪਈਏ ਸੀ, ਅੱਜ ਅੱਸੀ ਛਿਆਸੀ ਰੁਪਏ ਦੇ ਪਹੁੰਚਾਤਾ। ਪੈਟਰੋਲ ਪੰਜਾਹ ਰੁਪਏ ਸੀ, ਅੱਜ ਪਚਾਨਵੇਂ ਤੇ ਪਹੁੰਚਾਤਾ। ਰਸੋਈ ਗੈਸ ਚਾਰ ਸੌ ਸੀ, ਅੱਜ ਗਿਆਰਾਂ ਸੌ ਤੇ ਪਹੁੰਚਾਤਾ। ਮਹਿੰਗਾਈ ਸਿਖਰਾਂ ਤੇ ਪਹੁੰਚਾਤੀ। ਕੀ ਉਹਦੇ ਬਦਲੇ ਕਿਸੇ ਨੂੰ ਰੋਜ਼ਗਾਰ ਦਿੱਤਾ? ਕੀ ਵੱਡੀ ਸਰਕਾਰ ਜਾਂ ਨਿੱਕੀ ਸਰਕਾਰ ਨੇ ਦਿੱਤਾ? ਇਸ ਲਈ ਇਹ ਕੀਮਤੀਆਂ ਵੋਟਾਂ ਨੇ। ਜਿਹੜੀ ਵੋਟ ਦੋ ਸਰਕਾਰਾਂ ਨੇ ਜਿਹਦੇ ਖਜ਼ਾਨੇ ਚੋਂ ਲੋਕਾਂ ਦੀ ਭਲਾਈ ਸਕੀਮ ਤੇ ਲੋਕਾਂ ਦੇ ਵਿਕਾਸ ਦੇ ਕੰਮ ਹੋਣੇ ਆ। ਇੱਕ ਸਰਕਾਰ ਤਾਂ ਚਲੀ ਗਈ ਸੂਬੇ ਵਾਲੀ, ਹੁਣ ਦੇਸ਼ ਦੀ ਸਰਕਾਰ ਨਾ ਜਾਣ ਦਿਓ, ਉਹਦੇ 'ਚ ਹੱਥ ਪਵਾ ਦਿਓ। ਇਹ ਦਸ ਸਾਲ ਤਾਂ ਔਜਲਾ ਸਾਹਿਬ ਦੇ ਦਰਸ਼ਨ ਨਹੀਂ ਹੋਏ। ਭਾਜਪਾ ਵਾਲੇ ਨੂੰ ਤਾਂ ਇਹ ਨਹੀਂ ਪਤਾ ਬਾਬਾ ਬੁੱਢਾ ਸਾਹਿਬ ਦੀ ਧਰਤੀ ਕਿੱਥੇ। ਉਹ ਲਾਉਂਦਾ ਪਹਿਲਾਂ ਮੈਪ ਇਸ ਤਰ੍ਹਾਂ ਲਾਉਂਦਾ, ਕਹਿੰਦਾ ਜਾਣਾ ਬਾਬਾ ਬੁੱਢਾ ਸਾਹਿਬ ਪਲੇਸ, ਉਹ ਲੈ ਜਾਂਦਾ ਉਹਨੂੰ ਦੂਜੇ ਪਾਸੇ ਝਬਾਲ ਵਾਲੇ ਪਾਸੇ। ਫਿਰ ਉਹਨੂੰ ਮੋੜ ਕੇ ਲਿਆਉਂਦੇ, ਨਹੀਂ ਇਹ ਨਹੀਂ, ਜਨਮ ਸਥਾਨ ਜਾਣਾ। ਫਿਰ ਉਹ ਪਾਉਂਦਾ ਜਨਮ ਸਥਾਨ, ਉਹ ਪਹੁੰਚ ਜਾਂਦਾ ਅਜਨਾਲੇ, ਜਿਹਨੂੰ ਵਿਚਾਰੇ ਨੂੰ ਰਾਹ ਦਾ ਨਹੀਂ ਪਤਾ ਲੱਗਣ ਡਿਆ, ਉਹਨੇ ਕੀ ਸਵਾਰ ਦੇਣਾ ਸਾਡਾ। ਔਰ ਕਹਿੰਦਾ ਸੀਗਾ ਜੋਸ਼ੀ ਸਾਹਿਬ ਮਟਰਾਂ ਦਾ ਪੱਚੀ ਰੁਪਈਏ ਮਿਲਦੇ ਆ, ਕਹਿੰਦਾ ਭਾਜਪਾ ਤਿੰਨ ਸੌ ਰੁਪਈਏ ਕਿਲੋ ਦੋ। ਬਾਤ ਤੇਰੇ ਬੱਲੇ ਤੇਰੇ, ਮੋਦੀ ਤਾਂ ਛਿੱਤਰੋ ਛਿੱਤਰੀ ਹੋਣ ਡਿਆ ਐਮਐਸਪੀ ਦੇਣ ਨੂੰ, ਤੇ ਤੂੰ ਇਹਨਾਂ ਨੂੰ ਤਿੰਨ ਸੌ ਰੁਪਏ ਕਿਲੋ ਦੇ ਦੇਂਗਾ। ਤੇ ਜੋਸ਼ੀ ਨੇ ਵਧੀਆ ਗੱਲ ਕਹੀ, ਕਹਿੰਦਾ ਸੰਧੂ ਸਾਹਿਬ ਐਂ ਕਰਿਓ, ਇਹ ਪੰਜਾਹ ਰੁਪਏ ਦੇ ਦਿਓ, ਢਾਈ ਸੌ ਕਿਸਾਨਾਂ ਤੋਂ ਲੈ ਕੇ ਤੇਰਾ ਜੇਬ ਖਰਚਾ ਮੋੜ ਦਿਆਂਗੇ, ਕੰਮ ਹੀ ਮੁੱਕੇ। ਝੂਠ ਹੀ ਬੋਲੀ ਜਾਣਾ। ਹੁਣ ਜਿਹੜਾ ਅਮਰੀਕਾ ਤੋਂ ਆਇਆ, ਤੁਹਾਡੇ ਕਿੰਨਿਆਂ ਦੇ ਪਾਸਪੋਰਟ ਬਣੇ ਆ? ਬਣੇ ਜੀ ਪਾਸਪੋਰਟ ਸਾਰਿਆਂ ਦੇ ਬਣੇ ਆ? ਅਮਰੀਕਾ ਦਾ ਵੀਜ਼ਾ ਲੱਗਿਆ ਆ? ਬਾਪੂ ਰਤਨ ਸਿੰਘ ਦਾ ਤਾਂ ਨਹੀਂ ਬਣਿਆ ਹੋਣਾ। ਬਾਪੂ ਜੀ ਬਣਿਆ? ਇਹ ਕਿੱਥੋਂ ਲੱਭਣਾ? ਚਲੋ ਤੁਸੀਂ ਤਾਂ ਲੱਭਣ ਵੀ ਨਹੀਂ ਜਾਣਾ, ਨਾ ਤੁਸੀਂ ਜਾਣਾ, ਮਗਰ ਜਿਹੜੇ ਮਗਰ ਤੁਰੇ ਫਿਰਦੇ ਆ ਦੋ ਚਾਰ, ਉਹਨਾਂ ਨੂੰ ਪੁੱਛਿਓ ਜਾਣਾ ਕਿੱਥੇ ਆ। ਆ ਸਾਡੇ ਵਰਿਆਮ ਨੰਗਲ ਸਾਹਿਬ ਨੂੰ, ਆ ਸਾਡੇ ਆ ਬੈਠੇ ਆ, ਭੱਜ ਗਿਆ ਉਹ, ਕਿੱਧਰ ਗਿਆ ਮਨੀਮ, ਲੰਘ ਗਿਆ। ਵਰਿਆਮ ਨੰਗਲ ਸਾਹਿਬ ਨੂੰ ਵੀ ਗੱਲੀ ਬਾਤੀ ਪਾ ਕੇ ਲੈ ਗਏ, ਉਦਣ ਦਾ ਰੌਲਾ ਪਿਆ ਹੋਇਆ। ਵਰਿਆਮ ਨੰਗਲ ਸਾਹਿਬ ਨੇ ਦੋ ਤਿੰਨ ਪੰਗੇ ਪਾਤੇ, ਪਤਾ ਨਹੀਂ ਕੀ ਕਹਿਤਾ। ਕਹਿੰਦੇ ਇੱਕ ਤਾਂ ਪੰਧੇਰ ਸਾਹਿਬ ਬਾਰੇ ਕੋਈ ਗੱਲ ਕਰਤੀ, ਮੁੜ ਕੇ ਹੋਰ ਗੱਲ ਕਰਤੀ, ਔਰ ਕਿਸਾਨ ਜਥੇਬੰਦੀਆਂ ਕਹਿੰਦੇ ਦਿਓ ਸਪਸ਼ਟੀਕਰਨ। ਮੈਂ ਕਿਹਾ ਸੀ ਵਰਿਆਮ ਨੰਗਲ ਸਾਹਿਬ ਨੂੰ, ਮੈਂ ਕਿਹਾ ਵਰਿਆਮ ਨੰਗਲ ਸਾਹਿਬ ਆ ਕਿਹੜਾ ਪੰਗਾ ਲੈਣ ਡੇ ਜੇ, ਲੋਕਾਂ ਨੇ ਰੋਟੀ ਨਹੀਂ ਖਾਣ ਦੇਣੀ। ਅੱਜ ਜਿਹੜਾ ਮੈਂ ਸਮਝਦਾ ਪੰਜਾਬ 'ਚ ਰਹਿ ਕੇ ਦਿੱਲੀ ਵਾਲੀ ਪਾਰਟੀ ਦੀ ਗੱਲ ਕਰਦਾ, ਉਹ ਪੰਜਾਬ ਦੀ ਧਰਤੀ ਨਾਲ ਵੱਡਾ ਧੋਖਾ ਤੇ ਧਰੋਹ ਕਮਾ ਰਿਹਾ। ਸਾਢੇ ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਏ, ਢਾਈ ਸੌ ਨੂੰ ਹੁਣ ਜ਼ਖਮੀ ਹੋਏ। ਔਰ ਸਾਨੂੰ ਇਹ ਮਾਣ ਹੈ ਕਿ ਜਿਹੜਾ ਪ੍ਰੀਤਪਾਲ ਅਸੀਂ ਲੈ ਕੇ ਆਏ, ਜਿਹਨੂੰ ਬੋਰੀਆਂ 'ਚ ਪਾ ਕੇ ਕੁੱਟ ਕੇ ਲੈ ਕੇ ਗਏ ਸੀ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਨੂੰ, ਉਹਨੂੰ ਵਾਪਸ ਲਿਆਉਣ ਦਾ ਕੰਮ ਸਾਧ ਸੰਗਤ ਜੀ ਤੁਸੀਂ ਮਜੀਠੇ ਵਾਲੇ ਹਲਕੇ ਹਲਕੇ ਦੇ ਲੋਕਾਂ ਨੇ ਕੀਤਾ, ਉਹ ਹਿੱਸਾ ਤੁਹਾਡੇ ਆਇਆ। ਕੱਲ ਮੈਂ ਗੱਲ ਕਰ ਰਿਹਾ ਸੀ ਪ੍ਰੀਤਪਾਲ ਨਾਲ, ਵਧਾਈ ਦੇ ਰਿਹਾ ਸੀ, ਕਹਿੰਦਾ ਪਾਜੀ ਤੁਹਾਡੇ ਕਰਕੇ, ਮਜੀਠੇ ਦੇ ਪੰਜਾਬ ਦੇ ਲੋਕਾਂ ਕਰਕੇ ਅੱਜ ਮੈਂ ਬਚ ਗਿਆ, ਨਹੀਂ ਤਾਂ ਜਿੰਨਾ ਮੈਨੂੰ ਕੁੱਟਿਆ ਮਾਰਿਆ ਸੀ ਮੈਂ ਸ਼ਾਇਦ ਬਚਣਾ ਨਹੀਂ ਸੀ। ਕੱਲਾ ਕੱਲਾ ਮੁੰਡਾ ਆਪਦੇ ਮਾਪਿਆਂ ਦਾ ਗਾਤਰਾ, ਗੁਰਸਿੱਖ ਅੰਮ੍ਰਿਤਧਾਰੀ ਸਿੰਘ ਹੋਵੇ, ਗੁਰੂ 'ਚ ਲੰਗਰ 'ਚ ਸੇਵਾ ਕਰਨ ਵਾਸਤੇ ਗਿਆ ਹੋਵੇ ਤੇ ਉਹਨੂੰ ਚੱਕ ਕੇ ਇਸ ਤਰ੍ਹਾਂ ਕੁੱਟਿਆ ਜਿਵੇਂ ਪਤਾ ਨਹੀਂ ਕਿਹੜਾ ਦੇਸ਼ ਧਰੋਹੀ ਉੱਥੇ ਤੁਰਿਆ ਫਿਰਦਾ। ਸਾਧ ਸੰਗਤ ਜੀ, ਕੀ ਭਗਵੰਤ ਨੇ ਪਰਚਾ ਦਿੱਤਾ? ਢਾਈ ਸੌ ਜ਼ਖਮੀ ਹੋਏ, ਅਤਰੂ ਗੈਸ ਦੇ ਗੋਲੇ ਡਿੱਗੇ, ਸ਼ੁਭਕਰਨ ਮਰ ਗਿਆ, ਇੱਕ ਪਰਚਾ ਨਹੀਂ ਦਿੱਤਾ। ਇਸ ਲਈ ਮੈਂ ਤੁਹਾਨੂੰ ਜਿਹੜੀ ਗੱਲ ਕਰਦਾ, ਸਾਰੇ ਇਕੱਠੇ ਹੋਏ ਆ ਕਿ ਮਜੀਠੇ ਤੋਂ ਲੀਡ ਘਟਾਉਣੀ ਆ ਜੋਸ਼ੀ ਦੀ। ਜੇ ਮਜੀਠਾ ਰੋਕ ਲਿਆ ਤੇ ਸਮਝੋ ਜੋਸ਼ੀ ਰੋਕ ਲਿਆ। ਹੁਣ ਤੁਸੀਂ ਦੱਸ ਦਿਓ ਮਜੀਠੇ ਵਾਲਿਓ, ਬੰਬ ਬੁਲਾਉਣੇ ਆ ਕਿ ਨਹੀਂ ਬੁਲਾਉਣੇ? ਦਲਜਿੰਦਰ ਤੂੰ ਵੀ ਬੰਬ ਬੁਲਾਉਣੇ ਕਰ, ਦੋਵੇਂ ਹੱਥ ਖੜੇ। ਜਕਾਰਾ ਛੱਡੋ, ਜਿਹੜੇ ਜੋਸ਼ੀ ਨੂੰ ਰੋਕਣਾ ਚਾਹੁੰਦੇ ਆ ਉਹ ਪੰਜਾਬ ਦੇ ਕਿਸਾਨ, ਖੇਤ ਮਜ਼ਦੂਰ, ਵਪਾਰੀ, ਦੁਕਾਨਦਾਰ ਦੀ ਆਵਾਜ਼ ਰੋਕਣਾ ਚਾਹੁੰਦੇ ਆ। ਅੱਜ ਸਾਰੇ ਚਿੰਬੜੇ ਆ, ਅੱਠ ਹਲਕਿਆਂ ਦਾ ਧਿਆਨ ਤਾਂ ਭੁੱਲੇ ਆ। ਜੇ ਦਗੜ ਦਗੜ ਮਜੀਠੇ ਨੂੰ ਤੈਨੂੰ ਸਰਪੰਚ ਬਣਾ ਦਿਆਂਗੇ, ਤੈਨੂੰ ਫਲਾਣਾ ਬਣਾ ਦਿਆਂਗੇ, ਆਹੋ ਬਣਦੇ ਆ ਸਾਡੇ ਹੁੰਦੇ ਹੋਏ, ਇਹ ਲੋਕ ਬਣਾਉਣਗੇ ਇੱਥੇ। ਨਹੀਂ ਤਾਂ ਹਾਲੇ ਤਾਂ ਤੂੰ ਟਮਾਟਰ ਹੀ ਕਹਿਣਾ, ਤੈਨੂੰ ਟਮਾਟਰ ਕਹਿਣਾ ਵੀ ਭੁਲਾ ਦੇਣਾ ਲੋਕਾਂ ਨੇ ਇੱਥੇ, ਮਾਰ ਮਾਰ ਟਮਾਟਰ ਤੇਰੇ ਸਿਰ 'ਚ। ਨਾਲ ਹੈ ਭਾਊ ਹੋ ਜਾ ਪੰਗਾ, ਲੋਕਤੰਤਰ ਦਾ ਸਤਿਕਾਰ ਕਰੋ। ਹੁਣ ਮੈਂ ਛੱਡੂ ਜਕਾਰਾ, ਇਹ ਜਿਹਾ ਜਕਾਰਾ ਛੱਡਿਓ ਕਿ ਢਾਲੀ ਵਾਲ ਵੀ ਇੱਕ ਵਾਰੀ ਬੁੜਕ ਕੇ ਥੱਲੇ ਡਿੱਗੇ ਤੇ ਹਾਏ ਓਏ ਭਗਵੰਤ ਮਾਨ ਨੂੰ ਚੇਤੇ ਕਰੇ। ਉਹ ਨਿੱਕੂ ਜੇ ਨੂੰ ਕੇਜਰੀਵਾਲ, ਉਹ ਕਿੱਥੇ ਆ ਸਾਡਾ ਚਮਕੀਲਾ, ਕਿੱਧਰ ਗਿਆ? ਆ ਜਾ ਇੱਧਰ ਆ ਜਾ। ਆ ਮੈਨੂੰ ਲੱਗਦਾ ਇੱਧਰ ਆ। ਆ ਕੇਜਰੀਵਾਲ ਇਹਦੇ ਵੀ ਇੱਥੇ ਤੱਕ ਆਉਂਦਾ ਹੁਣ। ਦੱਸੋ ਢਾਈ ਫੁੱਟ ਦਾ ਬੰਦਾ ਐਡੇ ਬਹਾਦਰ ਲੋਕਾਂ ਨੂੰ ਦਊ ਗਰੰਟੀ? ਉਹ ਭਾਈ ਉਹਦੀ ਕਾਹਦੀ ਗਰੰਟੀ ਆ? ਆ ਤੁਸੀਂ ਮਜੀਠੇ ਵਾਲੇ ਹੋ, ਤੁਸੀਂ ਅੱਜ ਜੋਸ਼ੀ ਨੂੰ ਵਿਸ਼ਵਾਸ ਦਵਾ ਦਿਓ। ਜੋਸ਼ੀ ਕਾਲਾ ਤੱਤਾ ਪੈਣ ਡਿਆ ਕਿ ਮਜੀਠੀਆ ਬੜਾ ਬੋਲਦਾ। ਉਹ ਭਾਊ ਮੈਂ ਤੇਰਾ ਕੇਸ ਲੜਨ ਡਿਆ, ਮੈਂ ਵੋਟਾਂ ਤੇ ਖਲੋਤਾ।
ਮੇਰੇ ਤਾਂ ਅੱਗੇ ਨਾ ਪਹਿਲਾਂ ਖਲੋਣ ਦਿੱਤਾ, ਪਤਾ ਨਹੀਂ ਗਾਂਹ ਕਿਹੜਾ ਪਰਚਾ ਮੇਰੇ ਤੇ ਦੇ ਦੇਣਾ। ਮੈਂ ਤਾਂ ਤੇਰੇ ਕਰਕੇ ਰੌਲਾ ਪਾਉਣ ਡਿਆ, ਮੁੜਕੋ ਮੁੜਕੀ ਹੋਇਆ ਪਿਆ। ਦੋ ਕਿਲੋ ਚਾਰ ਕਿਲੋ ਭਾਰ ਮੇਰਾ ਘਟ ਜਾਣਾ ਤੇਰੇ ਚੱਕਰ 'ਚ। ਮਗਰ ਮੈਂ ਚਾਹੁੰਦਾ ਜਿਹੜੇ ਪਹਿਰਾ ਲਾਉਣਾ ਨਾ ਜਿਨ੍ਹਾਂ ਨੇ ਪਿੰਡ 'ਚ, ਜਿਨ੍ਹਾਂ ਨੇ ਕਿੱਲੀ ਨੱਪ ਕੇ ਰੱਖਣੀ ਆ ਪਿੰਡਾਂ 'ਚ, ਥੋੜਾ ਇਹ ਤਗੜੇ ਹੋ ਗਏ ਫਿਰ ਇਹ ਧੂ ਕੇ ਲੈ ਕੇ ਜਾਂਦੇ ਆ ਸਭ ਨੂੰ, ਇਹ ਖਿੱਚ ਕੇ ਲੈ ਕੇ ਲੈ ਕੇ ਜਾਂਦੇ ਆ ਨਾਠ ਗਿਆਰਾਂ ਤੇ ਵਾਂਗੂ। ਇਹ ਪਟਾਂ ਨੂੰ ਹੱਥ ਮਾਰ ਮਾਰ ਜਾਂਦੇ ਆ ਕਿ ਆ ਜਾ, ਇੱਥੋਂ ਤੱਕੜੀ ਜਿੱਤੂਗੀ। ਛੱਡੋ ਜਕਾਰਾ ਗੱਜ ਵੱਜ ਕੇ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵੈਰੀ ਗੁੱਡ। ਚੱਕ ਦਿਓ ਫੱਟੇ, ਨੱਪ ਦਿਓ ਕਿੱਲੀ, ਜੋਸ਼ੀ ਦੀ ਕਰਾ ਦਿਓ ਬੱਲੇ ਹੀ ਬੱਲੇ। ਇਹ ਧਿਆਨ ਰੱਖੀ ਕਿਥੇ ਟਮਾਟਰ ਨੂੰ, ਉਹ ਦੂਜੇ ਔਜਲੇ ਨੂੰ, ਸੰਧੂ ਨੂੰ ਕਿਤੇ ਘਾਊ ਮਾਊ ਨਾ ਹੋਣ ਲੱਗ ਪਏ ਅੱਜ, ਕਿਤੇ ਹੋਰ ਦਿਲ ਦਾ ਦੌਰਾ ਪੈਣ ਲੱਗ ਪਏ ਕਿ ਕੀ ਪੰਗਾ ਪੈ ਗਿਆ ਜੀ। ਮੈਂ ਵੇਖਿਆ ਐਵੇਂ ਫੜ ਫੜ ਕਹੀ ਜਾਂਦੇ ਤੂੰ ਸਰੋਪਾ ਪਾ ਲਾ, ਫੋਟੋ ਹੀ ਲਵਾ ਲਾ। ਉਹ ਸਾਡਾ ਕਿੱਥੇ ਆ ਉਹ ਜਤਿੰਦਰ, ਜਤਿੰਦਰ ਤਲਵੰਡੀ ਵਾਲਾ ਕਿੱਥੇ ਆ? ਆਇਆ ਸੀ, ਉਹਦੀ ਵਿਚਾਰੇ ਦੀ ਫੋਟੋ ਪਾਤੀ ਕੋਟੀਆਂ ਨਾਲ ਕਿ ਸਾਡੇ ਨਾਲ ਸ਼ਾਮਲ ਹੋ ਗਿਆ। ਦੱਸੋ ਕੋਟੀ ਪਾਉਣ ਦਾ ਸਮਾਂ।